ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਵੀ ਅੱਜ ਜੋ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਕਿਸਾਨ ਇਕੱਠੇ ਹੋਏ ਆ, ਪੂਰੇ ਸੂਬੇ ਭਰ ਵਿੱਚ ਜੋ ਡੀਸੀ ਦਫ਼ਤਰ ਨੇ ਉਹਨਾਂ ਦੇ ਸਾਹਮਣੇ ਕੇਂਦਰ ਸਰਕਾਰ, ਨਰਿੰਦਰ ਮੋਦੀ, ਖੱਟੜ ਦੇ ਪੁਤਲੇ ਫੂਕੇ ਜਾਣੇ ਆ। ਉਸ ਦੇ ਤਹਿਤ ਜੋ ਅੱਜ ਆਰਪੀ ਚੌਂਕ ਲੁਧਿਆਣਾ ਤੋਂ ਪੈਦਲ ਮਾਰਚ ਸ਼ੁਰੂ ਕੀਤਾ ਗਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੁਪਿੰਦਰ ਸਿੰਘ ਬੱਗਾ ਜੀ ਇੱਥੇ ਅਗਵਾਈ ਕਰ ਰਹੇ ਨੇ ਮੂਹਰੇ। ਉਹਨਾਂ ਦੇ ਨਾਲ ਸਾਰੇ ਹੀ ਬਲਾਕਾਂ ਦੇ ਪ੍ਰਧਾਨ, ਇਕਾਈਆਂ ਦੇ ਪ੍ਰਧਾਨ ਅਤੇ ਕਿਸਾਨ ਵੀਰ ਸਾਰੇ ਇਕੱਠੇ ਹੋਏ ਨੇ। ਬਹੁਤ ਵੱਡਾ ਜੱਥਾ ਗਾ, ਭਰਵਾਂ ਇਕੱਠ ਕੀਤਾ ਗਾ, ਰੋਸ ਜ਼ਾਹਿਰ ਕਰ ਰਹੇ ਨੇ ਜੋ ਹਰਿਆਣਾ ਸਰਕਾਰ ਨੇ ਪੁਲਿਸ ਵਾਲਿਆਂ ਨੂੰ ਸਨਮਾਨਿਤ ਕਰਨਾ ਗਾ, ਜਿਨ੍ਹਾਂ ਨੇ 21 ਤਰੀਕ ਨੂੰ ਜਾਂ 13 ਤਰੀਕ ਨੂੰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਫਾਇਰਿੰਗ ਕੀਤੀ, ਕਿਸਾਨਾਂ ਨੂੰ ਕੁੱਟਿਆ, ਮਾਰਿਆ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਜੋ ਕਿ ਬਹੁਤ ਹੀ ਗਲਤ ਗੱਲ ਸੀਗੀ। ਹਿਊਮਨ ਰਾਈਟ ਦੇ ਅਧੀਨ ਇਹ ਕੁਝ ਵੀ ਨਹੀਂ ਕੀਤਾ ਉਹਨਾਂ ਨੇ। ਸਭ ਤੋਂ ਵੱਡੀ ਗੱਲ ਵੀ ਜੋ ਬਾਰਡਰ ਕਲੋਜ਼ ਕੀਤੇ ਸੀਗੇ, ਉਸ ਦਾ ਕਾਰਨ ਇਹ ਸੀ ਵੀ ਕਿਸਾਨਾਂ ਨੂੰ ਹਰਿਆਣੇ ਵੱਲ ਨਹੀਂ ਜਾਣ ਦੇਣਾ ਤੇ ਬਾਰਡਰ ਤੇ ਹੀ ਪੈਰਾਮਿਲਟਰੀ ਫੋਰਸ ਖੜੀ ਸੀਗੀ। ਪਰ ਉਹਨਾਂ ਨੇ 21 ਤਰੀਕ ਨੂੰ ਜਿਸ ਦਿਨ ਸ਼ੁਭਕਰਨ ਦੇ ਗੋਲੀ ਮਾਰੀ ਹੈ, ਤੁਹਾਨੂੰ ਦੱਸ ਦਈਏ, ਉਸ ਦਿਨ ਖਨੌਰੀ ਬਾਰਡਰ ਤੇ ਉਹ ਘੱਟੋ ਘੱਟ ਅੱਧਾ ਕਿਲੋਮੀਟਰ ਪੰਜਾਬ ਸਾਈਡ ਅੰਦਰ ਵੜ ਕੇ ਉਹਨਾਂ ਨੇ ਘੱਟੋ ਘੱਟ 50 ਵਾਹਨ ਨੁਕਸਾਨ ਕੀਤਾ ਵਾਹਨਾਂ ਦਾ, ਟਰੈਕਟਰ ਤੋੜਤੇ, ਗੱਡੀਆਂ ਤੋੜਤੀਆਂ, ਕਾਫੀ ਨੁਕਸਾਨ ਕਰਕੇ ਗਏ। ਜੋ ਪੈਰਾਮਿਲਟਰੀ ਫੋਰਸ ਹੁੰਦੇ ਆ ਜਾਂ ਪੁਲਿਸ ਹੁੰਦੀ ਆ, ਉਹਨਾਂ ਨੂੰ ਅਧਿਕਾਰ ਹੈ ਕਾਨੂੰਨ ਦੀ ਰੱਖਿਆ ਕਰਨਾ ਜਾਂ ਨਾਗਰਿਕਾਂ ਦੀ ਰੱਖਿਆ ਕਰਨਾ, ਨਾ ਕਿ ਉਹਨਾਂ ਦੀਆਂ ਚੀਜ਼ਾਂ ਨੂੰ ਜਾਂ ਪਬਲਿਕ ਪ੍ਰਾਪਰਟੀ ਨੂੰ ਤੋੜਨਾ, ਉਹਨਾਂ ਦਾ ਨੁਕਸਾਨ ਕਰਨਾ। ਇਹ ਬਹੁਤ ਵੱਡਾ ਕਾਰਨ ਹੈ ਵੀ ਜੋ ਇਸ ਤਰ੍ਹਾਂ ਦੇ ਪੁਲਿਸ ਵਾਲਿਆਂ ਨੂੰ ਸਨਮਾਨਿਤ ਕਰ ਰਹੇ ਆ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਵੀ ਜੋ ਸ਼ੁਭਕਰਨ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ, ਨੌਜਵਾਨ ਲੜਕਾ ਸੀ, ਇਸ ਦੁਨੀਆ ਤੋਂ ਅਲਵਿਦਾ ਹੋ ਗਿਆ। ਪਰ ਬਹੁਤ ਹੀ ਦੁੱਖ ਦੀ ਗੱਲ ਇਹ ਹੈ ਵੀ ਜੋ ਹਰਿਆਣਾ ਸਰਕਾਰ ਜਿਨ੍ਹਾਂ ਪੁਲਿਸ ਵਾਲਿਆਂ ਨੂੰ ਸਨਮਾਨਿਤ ਕਰਨਾ ਚਾਹੁੰਦੀ ਹੈ, ਉਹਨਾਂ ਨੇ ਆਪਣੇ ਹੀ ਦੇਸ਼ ਦੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ, ਉਹਨਾਂ ਦੇ ਵਾਹਨਾਂ ਨੂੰ ਨੁਕਸਾਨ ਕੀਤਾ, ਉਹਨਾਂ ਦੀ ਪ੍ਰਾਪਰਟੀ ਨੂੰ ਤੋੜਿਆ। ਕੀ ਇਹ ਜਾਇਜ਼ ਹੈ? ਇਹ ਇੱਕ ਸਵਾਲ ਹੈ ਜਿਸ ਦਾ ਜਵਾਬ ਸਾਡੇ ਦਰਸ਼ਕ ਦੇਣ, ਜ਼ਰੂਰ ਦੇਣ, ਕਿਉਂਕਿ ਜੋ ਕਿਸਾਨਾਂ ਦੀ ਮੰਗ ਇਹੀ ਹੈ ਵੀ ਉਹਨਾਂ ਪੁਲਿਸ ਵਾਲਿਆਂ ਨੂੰ 15 ਅਗਸਤ ਵਾਲੇ ਦਿਨ ਸਨਮਾਨਿਤ ਨਹੀਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਇਸ ਦਾ ਹੀ ਵਿਰੋਧ ਕਰ ਰਹੇ ਨੇ। ਅੱਜ ਲੁਧਿਆਣੇ ਜ਼ਿਲ੍ਹੇ ਦੇ ਸਾਰੇ ਕਿਸਾਨ ਇਕੱਠੇ ਹੋ ਕੇ ਲੁਧਿਆਣਾ ਵਿਖੇ ਡੀਸੀ ਦਫ਼ਤਰ ਵਿਖੇ ਪਹੁੰਚਣਗੇ। ਉੱਥੇ ਪੁਤਲਾ ਫੂਕਿਆ ਜਾਊਗਾ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜਾਊਗਾ। ਦਿਖਾਉਂਦੇ ਰਵਾਂਗੇ ਤੁਹਾਨੂੰ ਪਲ ਪਲ ਦੀ ਖਬਰ, ਪਲ ਪਲ ਦਾ ਹਾਲ। ਦੇਖਦੇ ਰਹੋ ਤੁਸੀਂ The Vision Punjab.